ਹਾਂਜੀ, ਪੇਸ਼ ਹੈ ਰਾਜਵਿੰਦਰ ਮੀਰ ਦੀ ਕਵਿਤਾ ਮਾਂ ਆਖਦੀ ਹੈ। ਮਾਂ ਆਖਦੀ ਹੈ, ਤੂੰ ਮੇਰਾ ਹੀ ਪੁੱਤ ਹੈਂ, ਮੈਨੂੰ ਸਿਆਣ ਨਹੀਂ ਆਉਂਦੀ। ਮੇਰਾ ਪੁੱਤ ਤਾਂ ਗੱਲ-ਗੱਲ 'ਤੇ ਘਰ ਛੱਡ ਜਾਣ ਬਾਰੇ ਆਖਦਾ ਸੀ, ਦੁਨੀਆਂਦਾਰੀ ਨੂੰ ਗਾਲ੍ਹਾਂ ਕੱਢਦਾ, ਖਿਝ-ਖਿਝ ਪੈਂਦਾ। ਮੈਂ ਡਰਦੀ ਸਾਂ ਉਦੋਂ, ਪਰ ਮੈਨੂੰ ਸਕੂਨ ਸੀ ਕੋਈ ਗੁੱਝਾ। ਤੇਰਾ ਲਾਲ ਮੂੰਹ ਦੇਖ ਕੇ, ਤੇਰੀ ਆਵਾਜ਼ ਸੁਣ ਕੇ ਮੈਨੂੰ ਨੀਂਦ ਨਹੀਂ ਸੀ ਆਉਂਦੀ ਕਈ-ਕਈ ਰਾਤਾਂ, ਪਰ ਉਨੀਂਦਰਾ ਕਦੇ ਵੀ ਨਹੀਂ ਹੋਇਆ ਸੀ। ਉਦੋਂ ਤੂੰ ਵੱਸਦਾ ਸੀ ਏਸੇ ਘਰ 'ਚ, ਮੇਰਾ ਫਿਕਰ ਸੀ ਤੈਨੂੰ, ਮੈਨੂੰ ਤੇਰਾ। ਹੁਣ ਤੇਰੇ ਬੱਚਿਆਂ 'ਚੋਂ ਦੇਖਦੀ ਹਾਂ ਤੈਨੂੰ, ਪਰ ਤੇਰੇ 'ਚ ਤੂੰ ਨਹੀਂ ਹੈ। ਵਧਦੀ ਉਮਰ, ਸਿਰ 'ਚ ਪੈ ਗਿਆ ਗੰਜ, ਵਧਿਆ ਹੋਇਆ ਢਿੱਡ, ਚਿਹਰੇ 'ਤੇ ਟਪਕਦੀ ਅਨੰਤ ਸੰਤੁਸ਼ਟੀ, ਗਹਿਰ ਗੰਭੀਰ ਅੱਖਾਂ, ਦੁਨੀਆਂਦਾਰ ਲੋਕਾਂ ਵੱਲੋਂ ਤੈਨੂੰ ਹੁੰਦੇ ਸਲਾਮ। ਮੇਰੇ ਲਈ ਤੇਰਾ ਫਿਕਰ ਮਰ ਗਿਆ ਹੈ। ਮੇਰਾ ਫਿਕਰ ਹੋਰ ਵਧ ਗਿਆ ਹੈ ਤੇਰੇ ਬਾਰੇ, ਤੇਰੇ ਬੱਚਿਆਂ ਬਾਰੇ। ਹੁਣ ਮੈਂ ਸੌਂ ਲੈਂਦੀ ਹਾਂ ਅਕਸਰ, ਪਰ ਉਨੀਂਦਰਾ ਭਾਰੂ ਰਹਿੰਦਾ ਹੈ। ਮੈਨੂੰ ਤੇਰੇ ਬੱਚਿਆਂ ਦਾ ਮੋਹ ਆਉਂਦਾ ਹੈ। ਮੈਂ ਤੈਨੂੰ ਵੀ ਮੋਹ ਕਰਨਾ ਚਾਹੁੰਦੀ ਹਾਂ। ਮੈਨੂੰ ਸਿਰਫ਼ ਆਪਣੇ ਪੁੱਤ ਦਾ ਮੋਹ ਆਵੇਗਾ, ਸੁਰਖ਼ ਮੂੰਹ ਵਾਲੇ, ਉੱਚੀ ਆਵਾਜ਼ ਵਾਲੇ ਦਾ, ਜੋ ਵੀਹ-ਵੀਹ ਦਿਨ ਘਰ ਨਹੀਂ ਸੀ ਵੜਦਾ, ਪਰ ਘਰ 'ਚ ਵੱਸਦਾ ਸੀ। ਉਦੋਂ ਘਰ ਤੇਰੇ ਅੰਦਰ ਸੀ ਕਿਤੇ, ਹੁਣ ਜਦੋਂ ਤੂੰ ਘਰ 'ਚ ਹੈਂ ਤਾਂ ਘਰ ਕਿਤੇ ਜਲਾਵਤਨ ਹੋ ਗਿਆ ਹੈ। ਤਾਂ ਹੁਣ ਘਰ ਕਿਤੇ ਜਲਾਵਤਨ ਹੋ ਗਿਆ ਹੈ। ਧੰਨਵਾਦ।